ਠੀਕ ਹੈ ਜੀ।
ਮੇਰਾ ਕਾਰਜ ਸਵਾਰ ਨਹੀਂ ਸਕਦਾ ਮਾਨਸ।
ਜਹਾਜ਼ ਜੁਗੋ ਜੁਗ ਅਟਲ ਸ਼ਬ ਚਤਰ ਚਤਰ ਚਵਰ ਤੱਕ ਤੱਕ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਦੇ ਵਿੱਚ ਮੌਜੂਦ ਸਾਡੇ ਵਿਧਾਇਕ ਸਾਹਿਬ ਅਜੀਤਪਾਲ ਕੋਹਲੀ ਜੀ ਔਰ ਇੱਥੋਂ ਦੀਆਂ ਪਟਿਆਲੇ ਦੀਆਂ ਸਾਰੀਆਂ ਵੱਡੀਆਂ ਸ਼ਖਸੀਅਤਾਂ, ਪ੍ਰਦੀਪ ਹੋਰਾਂ ਦੇ ਸਾਰੇ ਸਾਥੀ, ਐਲਾਰਾ ਗਰੁੱਪ ਦੇ ਜਿਹੜੇ ਸਾਰੇ ਸਾਥੀ, ਆਪ ਸਭ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਜਗ੍ਹਾ ਤੇ ਕੋਈ ਨਵੀਂ ਕਲੋਨੀ ਬਣਦੀ ਹੈ, ਕੋਈ ਨਵਾਂ ਬਿਜ਼ਨਸ ਸ਼ੁਰੂ ਹੁੰਦਾ ਹੈ, ਇਹ ਤਰੱਕੀ ਦੀਆਂ ਨਿਸ਼ਾਨੀਆਂ ਔਰ ਪ੍ਰਦੀਪ ਹੋਰੀ ਔਰ ਇਹਨਾਂ ਦਾ ਗਰੁੱਪ ਮੇਰਾ ਖਿਆਲ ਹੈ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਜਾਣ ਲੱਗਿਆ ਹੈ। ਜਿਸ ਤਰੱਕੀ ਨੂੰ ਲੋਚਦਿਆਂ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਸੀ ਔਰ ਇਹ ਸਰਕਾਰ ਬਣਾਈ ਸੀ, ਇਹ ਤਰੱਕੀ ਦੀਆਂ ਨਿਸ਼ਾਨੀਆਂ ਹੈ। ਔਰ ਖਾਸ ਕਰਕੇ ਜਦੋਂ ਰੀਅਲ ਏਸਟੇਟ ਦਾ ਕੰਮ ਚੱਲਦਾ ਤਾਂ 300 ਤਰ੍ਹਾਂ ਦੇ ਬਿਜ਼ਨਸ ਚੱਲਦੇ ਆ। ਸਭ ਤੋਂ ਵੱਡਾ ਸਮਾਜ ਦੇ ਵਿੱਚ ਪੋਜ਼ਿਟਿਵ ਇੰਪੈਕਟ ਹੁੰਦਾ ਹੈ। ਸੋ ਗੁਰੂ ਸਾਹਿਬ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਤਾਕਤ ਬਖਸ਼ੀ ਹੈ, ਇਸੇ ਤਰੀਕੇ ਨਾਲ ਤੁਸੀਂ ਸੇਵਾ ਕਰਦੇ ਰਹੋ। ਪਟਿਆਲੇ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਨੂੰ ਵਧੀਆ ਮਿਆਰੀ ਸਹੂਲਤਾਂ ਵਾਲੀ ਇੱਥੇ ਕਲੋਨੀ ਦਿਓ, ਇੱਥੇ ਜਿਹੜਾ ਮਾਰਕੀਟ ਕਮਰਸ਼ੀਅਲ ਕੰਪਲੈਕਸ ਦਿਓ ਔਰ ਆਪਣੇ ਸਭ ਤੇ ਕਿਰਪਾ ਰੱਖਣ। ਉਦਘਾਟਨ ਕੀਤਾ ਹੈ, ਬਹੁਤ ਮੈਂ ਵਧਾਈ ਦਿੰਦਾ ਪਟਿਆਲੇ ਦੇ ਲੋਕਾਂ ਨੂੰ ਔਰ ਖਾਸ ਕਰਕੇ ਸਾਡੇ ਐਮਐਲਏ ਸਾਹਿਬਾਨ ਨੂੰ, ਕਿਉਂਕਿ ਇਹ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਾ ਰਹੇ ਆ, ਇਹ ਲਾਸਾਨੀ ਹੈ। ਬਹੁਤ ਵੱਡੇ ਵੱਡੇ ਕੰਮ ਪੰਜਾਬ ਦੇ ਵਿੱਚ ਪੰਜਾਬ ਸਰਕਾਰ, ਮਾਨ ਸਰਕਾਰ ਕਰਵਾ ਰਹੀ ਹੈ। ਸੋ ਇੱਕ ਬੜੀ ਲੋੜ ਸੀ ਇੱਥੇ ਕਿ ਕਮਰਸ਼ੀਅਲ ਕੰਪਲੈਕਸ ਦੀ। ਸੋ ਮੈਨੂੰ ਆਸ ਹੈ ਵੀ ਗੁਰੂ ਸਾਹਿਬ ਇਹਨਾਂ ਤੋਂ ਬਹੁਤ ਵਧੀਆ ਸੇਵਾ ਲੈਣਗੇ ਤੇ ਲੋਕਾਂ ਦਾ ਫਾਇਦਾ ਹੋਏਗਾ ਇੱਥੇ। ਸੋ ਬਹੁਤ ਬਹੁਤ ਵਧਾਈ।
ਸੰਧੂ ਸਾਹਿਬ, ਲੈਂਡ ਪੂਲਿੰਗ ਨੂੰ ਲੈ ਕੇ ਜਿਸ ਤਰ੍ਹਾਂ ਕਿ ਵਾਪਸ ਲਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ ਉਸ ਉੱਪਰ?
ਦੇਖੋ, ਇਹ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ, ਲੋਕਤੰਤਰ ਦੀ ਤਾਕਤ ਹੈ। ਪੰਜਾਬ ਸਰਕਾਰ, ਮਾਨ ਸਰਕਾਰ ਹਮੇਸ਼ਾ ਲੋਕਾਂ ਦੀ ਭਾਵਨਾ ਨੂੰ ਨਾਲ ਲੈ ਕੇ ਚੱਲਦੀ ਹੈ। ਜਿੰਨੇ ਵੀ ਕੰਮ ਕੀਤੇ, 52,000 ਨੌਕਰੀਆਂ ਦਿੱਤੀਆਂ। ਲੋਕਾਂ ਦੀ ਮੰਗ ਸੀ ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ ਹੋਣ, ਦਿੱਤੀਆਂ ਨਾ। ਪਾਣੀ ਪੰਜਾਬ ਦਾ ਹੋਰਾਂ ਸੂਬਿਆਂ ਨੂੰ ਤੁਰਿਆ ਜਾਂਦਾ ਸੀ, ਇੱਥੇ ਰੌਲਾ ਹੀ ਪਾਈ ਜਾਂਦੇ ਸੀ ਵੀ ਇੱਕ ਬੂੰਦ ਨਹੀਂ ਦੇਣੀ, ਕੁਰਬਾਨੀ ਦੇ ਦਿਆਂਗੇ, ਦੇਈ ਜਾਂਦੇ ਸਾਰਾ ਹੀ। ਉਹ ਸਾਰਾ ਪਾਣੀ ਹੁਣ ਟੇਲਾਂ ਤੇ ਪਹੁੰਚਾਇਆ। ਜਿੱਥੇ 20 20, 25 25 ਸਾਲ ਕੱਸੀਆਂ ਬੰਦ ਪਈਆਂ ਸੀ, ਉਹ ਪਾਣੀ ਬਚਾਇਆ। ਨਿਰਵਿਘਨ ਬਿਜਲੀ ਦਿੱਤੀ, ਕਰਪਸ਼ਨ ਰਹਿਤ ਸਮਾਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਇੰਨੇ ਸੋਹਣੇ ਐਮਐਲਏ ਦਿੱਤੇ, ਇੰਨੇ ਵਧੀਆ ਕਾਬਲ। ਸੋ ਇਹ ਲੋਕਾਂ ਦੀ ਤਾਕਤ ਹੈ, ਲੋਕਾਂ ਦੀ ਇੱਛਾ ਅਨੁਸਾਰ ਕੰਮ
ਵਿਰੋਧੀ ਕਿਉਂ ਇਸ ਉੱਪਰ ਸਿਆਸਤ ਕਰ ਰਹੇ ਨੇ?
ਤੇ ਫਿਰ ਵਿਰੋਧੀ ਕਿਹੜਾ ਹੋਇਆ ਜਿਹਨੇ ਸਿਆਸਤ ਨਾ ਕੀਤੀ?
ਸਰ, ਇੱਕ ਸਵਾਲ ਹੈ ਜੀ, ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਨੇ, ਉਹਨਾਂ ਨੇ ਅੱਜ ਹੀ ਆਰਟੀਆਈ ਪਾ ਕੇ ਇੱਕ ਡਿਟੇਲ ਕਢਾ ਕੇ ਪੋਸਟ ਪਾਈ ਹੈ ਕਿ ਜਿਹੜੀ ਗਲਾਡਾ ਦੀ ਜ਼ਮੀਨ ਆ, ਉਹਦੇ ਤੇ ਆਮ ਆਦਮੀ ਪਾਰਟੀ 20,000 ਕਰੋੜ ਦਾ ਲੋਨ ਲੈ ਰਹੀ ਹੈ, ਵੀ ਉਹਦੇ 'ਚ ਸ਼ਗਨ ਸਕੀਮ ਵੰਡੀ ਜਾਊਗੀ ਜਾਂ ਇਦਾਂ ਦੇ ਇਲਜ਼ਾਮ ਲਾਏ ਗਏ ਨੇ ਉਹਨਾਂ ਵੱਲੋਂ ਜੀ, ਉਹਦੇ ਤੇ ਕੀ ਜਵਾਬ ਹੋਊਗਾ ਜੀ?
ਦੇਖੋ, ਇਹਦੇ ਬਾਰੇ ਜਾਂ ਤਾਂ ਸੰਬੰਧਿਤ ਮਹਿਕਮਾ ਕੋਈ ਜਵਾਬ ਦੇ ਸਕਦਾ ਜਾਂ ਸੰਬੰਧਿਤ ਮਿਨਿਸਟਰ ਜਵਾਬ ਦੇ ਸਕਦਾ। ਮੇਰੇ ਕੋਲ ਤਾਂ ਮਹਿਕਮਾ ਨਹੀਂ ਹੈ।
ਮਤਲਬ ਸਾਹਿਬ, ਇਹ ਨਸ਼ਿਆਂ ਦੇ
ਸਰਦਾਰ ਇੰਦਰਮੋਹਨ ਸਿੰਘ ਬਜਾਜ ਜੀ, ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਪਟਿਆਲਾ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਅੱਗੇ ਆਉਣ ਜੀ।